ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਤਾਜਪੋਸ਼ੀ ਦਾ ਜਿਹੜਾ ਟਾਈਮ ਰੱਖਿਆ ਤੇ ਜਿਸ ਢੰਗ ਵਿਧੀ ਵਿਧਾਨ ਨਾਲ ਕੀਤੀ, ਉੱਥੋਂ ਮੈਨੂੰ ਇਹ ਲੱਗਦਾ ਹੈ ਵੀ ਅੱਜ ਤੱਕ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ, ਕਲਗੀਆਂ ਵਾਲੇ ਦੇ ਤਖਤ, ਜਿਨ੍ਹਾਂ ਨੂੰ ਸੰਗਤ ਬਾਰ-ਬਾਰ ਦੂਰੋਂ ਸੁੱਖਣਾ ਸੁੱਖ ਕੇ ਮੱਥਾ ਟੇਕਦੀ ਹੈ, ਉਹਨਾਂ ਦੀਆਂ ਪਰੰਪਰਾਵਾਂ ਨੂੰ ਜਿਵੇਂ ਇੱਕ ਪਰਿਵਾਰ ਨੇ, ਉਹ ਪਰਿਵਾਰ ਹੈ ਜਿਹੜਾ ਬਾਦਲ ਪਰਿਵਾਰ, ਮੈਂ ਅਸੀਂ ਦੋਸ਼ ਲਾਉਂਦੇ ਰਹੇ ਹਾਂ, ਦੋਸ਼ ਨਹੀਂ ਉਹ ਸੱਚ ਹੋ ਗਿਆ। ਪਹਿਲਾਂ ਉਹਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਨਾ ਮਤਾ ਇਤਿਹਾਸ ਸੀ, ਉਹਦੀਆਂ ਪਰੰਪਰਾਵਾਂ ਮਲੀਆ ਮੇਟ ਕਰੀਆਂ, ਉਹ 'ਚ ਆਪਣੀ ਭਰਤੀ ਕਰ ਕਰਕੇ ਜਨਰਲ ਸਕੱਤਰ ਫਲਾਣੇ ਧਮਕੇ ਕਰਕੇ, ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਿਫਾਫਾ ਕਲਚਰ ਚਲਾ ਕੇ ਉਹਦਾ ਬੇੜਾ ਗਰਕ ਕਰਿਆ। ਹੁਣ ਜਿਹੜਾ ਸਿਰੇ ਹੀ ਲਾਤੀ ਕਹਾਣੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਤੇ ਪਰੰਪਰਾਵਾਂ ਇਹ ਦੁਨੀਆ 'ਚ ਨਹੀਂ ਕਦੇ ਸੁਣਨ ਨੂੰ ਤੁਹਾਨੂੰ ਮਿਲੂਗੀ। ਤੁਸੀਂ ਕਿ ਜੇ ਬਜ਼ੁਰਗਾਂ ਤੋਂ ਬਜ਼ੁਰਗ ਬੰਦਿਆਂ ਨੂੰ ਵੀ ਪੁੱਛ ਕੇ ਦੇਖ ਲਿਓ ਕਿ ਅੱਜ ਤੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਉਣਾ ਹੋਵੇ, ਤਖਤ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਦਾ ਲਾਉਣਾ ਹੋਵੇ, ਦਮਦਮਾ ਸਾਹਿਬ ਦਾ ਲਾਉਣਾ ਹੋਵੇ, ਬਾਹਰਲੇ ਤਖਤਾਂ 'ਚ ਵੀ ਜਥੇ ਜਥੇਦਾਰ ਲੱਗਦਾ ਹੈ। ਪਹਿਲਾਂ ਇਹ ਵਿਧੀ ਵਿਧੀ ਵਿਧਾਨ ਹੈ ਕਿ ਡੇਟ ਦਿੱਤੀ ਜਾਂਦੀ ਹੈ, ਉਹ ਡੇਟ ਤੇ ਨਿਹੰਗ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ, ਦੂਜੀਆਂ ਨਿਰਮਲੇ ਉਦਾਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਹੋਰ ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਖੁੱਲ੍ਹੀ ਆਵਾਜ਼ ਮਾਰੀ ਜਾਂਦੀ ਹੈ। ਉਹ ਦਸਤਾਰਾਂ ਲੈ ਕੇ ਆਉਂਦੀਆਂ ਨੇ। ਦਸਤਾਰਾਂ ਮੁਤਾਬਕ ਸਵੇਰੇ ਦਸ ਵਜੇ ਤੋਂ ਤਕਰੀਬਨ ਦਸ ਗਿਆਰਾਂ ਵਜੇ ਤੋਂ ਟਾਈਮ ਹੋ ਕੇ ਇੱਕ ਦੋ ਵਜੇ ਤੱਕ ਇਹ ਸਮਾਗਮ ਚੱਲਦਾ, ਦੁਨੀਆ ਦੇਖਣ ਜਾਂਦੀ ਹੈ। ਪਰ ਆਹ ਜਿਹੜਾ ਚੋਰ ਮੋਰੀਓ, ਪਹਿਲਾਂ ਤਾਂ ਬਲਾ ਬਣਾ ਉਹ ਜਥੇਦਾਰ ਲਿਆ ਜਿਹੜਾ ਪਹਿਲਾਂ ਕੁਆਂਟਲ ਕੁਆਂਟਲ ਦੀਆਂ ਬਾਦਲਾਂ ਨੂੰ ਤੇ ਬਾਦਲ ਦੇ ਟੱਬਰ ਨੂੰ ਗਾਲਾਂ ਕੱਢਦਾ ਰਿਹਾ, ਪਤਾ ਨਹੀਂ ਕਿਹੜੀ ਸਾਬਣ ਨਾਲ ਨਲਾ ਕੇ ਉਹ ਸਾਫ਼ ਸੁਥਰਾ ਕਰਕੇ ਕੁਲਦੀਪ ਸਿੰਘ ਗੜਗੱਜ ਮੈਦਾਨ 'ਚ ਲਿਆਂਦਾ, ਲਿਆ ਕੇ ਉਹਨੂੰ ਰਾਤ ਦੇ ਸਵੇਰ ਦੇ ਦੋ ਵੱਜ ਕੇ ਪੰਜਾਹ ਚੁਰੰਜਾ ਮਿੰਟ ਤੇ ਉਹਨੂੰ ਬਿਲਕੁਲ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਮੀਡੀਆ 'ਚ ਅਸੀਂ ਦੇਖਿਆ, ਕੋਈ ਲੈਣਾ ਨਾ ਦੇਣਾ। ਉਹ ਜਿਹੜੀ ਟੀਮ ਉਹਨੂੰ ਲੈ ਕੇ ਆਈ ਸੀ ਉਹੀ ਟੀਮ ਨੇ ਖੜ੍ਹ ਕੇ ਉਹਦੇ ਸਰੋਪੇ ਪਾਤੇ, ਉੱਥੋਂ ਹੀ ਉਹ ਤੋਂ ਸੰਦੇਸ਼ ਪੜ੍ਹਾਤਾ। ਇਹ ਜੋ ਕੁਛ ਕੀਤਾ ਗਿਆ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਇਹ ਪਤਾ ਨਹੀਂ ਕੌਣ ਕਰਾਉਂਦਾ ਇਹੋ ਜਿਹਾ। ਪਹਿਲਾਂ ਹਾਲੇ ਸੁਖਬੀਰ ਸਾਰਾ ਕੁਛ ਝੋਲੀ 'ਚ ਪਵਾ ਕੇ ਸਜ਼ਾ ਪੂਰੀ ਕਰਕੇ ਹਾਲੇ ਹਟਿਆ ਨਹੀਂ, ਉਹ ਵੀ ਇੱਕ ਹਿੱਸਾ ਸਜ਼ਾ ਦਾ ਸੁਧਾਰ ਵਾਲੇ ਕਹਿੰਦੇ ਨੇ ਰਹਿ ਗਿਆ ਸੀ, ਉਹ ਉਹ ਹਾਲੇ ਉਹ ਪੂਰੀ ਨਹੀਂ ਹੋਈ। ਦੂਜੇ ਬੰਨੇ ਆ ਜੱਗੋਂ ਤੇਰਵੀਂ ਫੇਰ ਜਥੇਦਾਰਾਂ ਨੂੰ ਹਟਾ ਕੇ ਕਰਤੀ। ਆ ਆ ਆ ਕਰਤੂਤ ਜਿਹੜੀ ਕੀਤੀ ਆ ਬਹੁਤ ਦੁਖਦਾਈ ਆ ਤੇ ਨਿੰਦਣਯੋਗ ਹੈ।
ਤੁਹਾਨੂੰ ਕੀ ਲੱਗਦਾ ਕਿਉਂ ਹੋਇਆ? ਦੋ ਪੰਜਾਹ ਦਾ ਟਾਈਮ ਕਿਉਂ ਚੁਣਿਆ ਗਿਆ, ਦਸ ਤੋਂ ਬਾਰਾਂ ਦਾ ਟਾਈਮ ਕਿਉਂ ਨਹੀਂ ਚੁਣਿਆ ਗਿਆ?
ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਜਥੇਬੰਦੀਆਂ, ਉਹਨਾਂ ਨੇ ਹੁਣ ਉਹਨਾਂ 'ਚ ਗੱਠ ਜੋੜ ਆ, ਇਕੱਠੀਆਂ ਨੇ। ਪਹਿਲਾਂ ਉਹ ਵੱਖ-ਵੱਖ ਤੁਰੀਆਂ ਫਿਰਦੀਆਂ ਸੀ, ਹੁਣ ਗੱਠ ਜੋੜ ਹੈ। ਉਹਨਾਂ ਨੇ ਸਾਰਿਆਂ ਨੇ ਆਗੂ ਬਣਾਇਆ ਹੋਇਆ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨੂੰ। ਉਹ ਬਾਬਾ ਬਲਬੀਰ ਸਿੰਘ ਨੇ ਜਦੋਂ ਦੇਖਿਆ ਵੀ ਇਹ ਇਹ ਪਹਿਲੇ ਜਥੇਦਾਰਾਂ ਨੂੰ ਵਿਧੀ ਵਿਧਾਨ ਤੋਂ ਬਿਨਾਂ ਹੀ ਉਹਨਾਂ ਨੂੰ ਦੋ ਤਰੀਕ ਦੇ ਸਜਾਏ ਸੁਣਾਏ ਫੈਸਲੇ ਦੇ ਕਾਰਨ ਖੁੰਦਕ ਕੱਢ ਰਹੇ ਨੇ, ਕਿੜ ਕੱਢ ਰਹੇ ਨੇ, ਜਿਹਦੇ ਕਰਕੇ ਉਹਨਾਂ ਨੂੰ ਹਟਾ ਰਹੇ ਨੇ, ਪੂਰਾ ਬੇਇੱਜ਼ਤ ਕਰਕੇ ਹਟਾ ਰਹੇ ਨੇ। ਉਹਦੇ 'ਚ ਬਾਬਾ ਬਲਬੀਰ ਸਿੰਘ ਨੇ ਕਿਹਾ ਵੀ ਇਹ ਕਿਸੇ ਕੀਮਤ ਤੇ ਨਹੀਂ। ਜਦੋਂ ਇਹਨਾਂ ਨੇ ਪਾਇਆ ਕਿ ਕੱਲ੍ਹ ਨੂੰ ਤਾਜਪੋਸ਼ੀ ਹੋਊਗੀ, ਉਹਨਾਂ ਨੇ ਉਦੋਂ ਹੀ ਕਹਿਤਾ ਵੀ ਕਿਸੇ ਕੀਮਤ ਤੇ ਵੀ ਪਰੰਪਰਾਵਾਂ ਦਾ ਘਾਣ ਨਹੀਂ ਹੋਣ ਦੇਵਾਂਗੇ, ਜੇ ਤਾਜਪੋਸ਼ੀ ਹੋਊ ਵਿਧੀ ਵਿਧਾਨ ਕਹੂ, ਨਹੀਂ ਨਹੀਂ ਹੋਣ ਦੇਵਾਂਗੇ। ਜੋ ਇਹ ਕੀਤਾ ਪਹਿਲਾਂ ਪਹਿਲੇ ਜਥੇਦਾਰਾਂ ਦਾ ਕਸੂਰ ਦੱਸਣ, ਉਹ ਤੋਂ ਉਹਨਾਂ ਤੋਂ ਡਰਦੇ ਮਾਰਿਆਂ ਨੇ ਇਹ ਚੋਰ ਮੋਰੀਓ ਸਾਰਾ ਕੁਝ ਕੀਤਾ ਜੋ ਮੈਂ ਪਹਿਲਾਂ ਕਿਹਾ। ਪਰ ਇਹ ਉਦੋਂ ਵੀ ਜਿਵੇਂ ਕਹਿੰਦੇ ਨਾ ਕੋਈ ਕਿਸੇ ਕੋਈ ਛੋਟੇ ਖੱਡੇ 'ਚ ਗਿਰ ਗਿਆ, ਗਿੱਟਾ ਮੁੱਚ ਗਿਆ, ਜਿਵੇਂ ਹੁਣ ਸੁਖਬੀਰ ਨੂੰ ਕਹੀ ਜਾਂਦੇ ਨੇ ਜੀ, ਕੋਈ ਕਹਿੰਦਾ ਉਹਦਾ ਮੋਢਾ ਉੱਤਰ ਗਿਆ, ਉਦੋਂ ਪਹਿਲਾਂ ਕਹਿੰਦੇ ਪੈਰ ਤੇ ਪਲਾਸਟਰ ਲੱਗ ਗਿਆ। ਫਿਰ ਇੱਥੋਂ ਬੰਦੇ ਨੂੰ ਸਿਆਣਾ ਬੰਦਾ ਤਾਂ ਅਹਿਸਾਸ ਕਰ ਜਾਂਦਾ ਵੀ ਮੈਨੂੰ ਇਹ ਕਿਉਂ ਵਾਰ-ਵਾਰ ਇਹੀ ਹੋ ਰਿਹਾ, ਮੈਂ ਇੰਨੀ ਉਮਰ ਦਾ ਹੋ ਗਿਆ ਅੱਜ ਤੱਕ ਕਿਉਂ ਨਹੀਂ ਹੋਇਆ। ਪਰ ਉੱਧਰ ਨੂੰ ਜਾਣ ਦੀ ਬਜਾਏ ਉਹਦੇ ਆਲੇ ਦੁਆਲੇ ਆ ਟੋਲਾ ਗੈਂਗ ਹੈ ਜਿਹੜਾ, ਉਹ ਉਹਨੂੰ ਨਿਕਲ ਨਹੀਂ ਦੇ ਰਿਹਾ, ਗੁੰਮਰਾਹ ਕਰ ਕਰਕੇ ਗੁਰੂ ਦੇ ਗੁਰੂ ਦੇ ਤਖਤਾਂ ਨਾਲ ਪੰਗਾ ਦਬਾਈ ਜਾ ਰਿਹਾ। ਉਹ ਕਹਿੰਦਾ ਜੀ ਅੱਜ ਜਿਹੜਾ ਅਸੀਂ ਸਟੇਟਮੈਂਟਾਂ ਪੜ੍ਹ ਰਹੇ ਹਾਂ, ਕਹਿੰਦੇ ਅਸੀਂ ਖੂਨ ਖਰਾਬੇ ਕਰਕੇ ਕਰ ਲਿਆ ਹੈ ਵੀ ਖੂਨ ਖਰਾਬਾ ਨਾ ਹੋ ਜੇ। ਜੇ ਜੇ ਖੂਨ ਖਰਾਬੇ ਤੋਂ ਮੰਨ ਲਿਆ ਵੀ ਡਰ ਕੇ ਕਰ ਲਿਆ, ਫਿਰ ਉਹਨਾਂ ਦਾ ਜਥੇਦਾਰ ਹੁਣ ਬੁਲਟ ਪ੍ਰੂਫ ਕੈਬਨ 'ਚ ਰਿਹਾ ਕਰੂ, ਕੌਮ 'ਚ ਜਾਇਆ ਨਹੀਂ ਕਰੂ। ਕੌਮ 'ਚ ਜਥੇਦਾਰ ਨੇ ਤਾਂ ਜਾਣਾ ਹੁੰਦਾ, ਕੌਮ ਨੇ ਘਰਾਂ 'ਚ ਬੁਲਾਉਣਾ ਹੁੰਦਾ, ਵੱਡੇ ਵੱਡੇ ਸਮਾਗਮ ਬੁਲਾਉਣਾ ਹੁੰਦਾ। ਫਿਰ ਕੁਲਦੀਪ ਸਿੰਘ ਗੜਗੱਜ ਤਾਂ ਇਹਨਾਂ ਦੇ ਘਰਾਂ 'ਚ ਜਾ ਸਕਦਾ, ਹੋਰ ਤਾਂ ਉਹਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ।
ਬਾਕੀ ਤੋਂ ਤੁਸੀਂ ਬਾਦਲ ਪਰਿਵਾਰ ਦੀ ਗੱਲ ਕਰਦੇ ਹੋ ਅਕਸਰ, ਪਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਤਾਂ ਉਧਰ ਵਿਆਹ 'ਚ ਆਪਣੇ ਪਰਸਨਲੀ ਕੰਮ 'ਚ ਬੀਜੀ, ਉਸ ਤੋਂ ਬਾਅਦ ਹੋਇਆ ਤੇ ਅੰਤਰਿਮ ਕਮੇਟੀ ਨੇ ਕੀਤਾ ਸਾਰਾ ਜੋ ਸਿਸਟਮ ਹੋਇਆ।
ਅੰਤਰਿਮ ਕਮੇਟੀ ਕਿਹਦੀ ਹੈ? ਰਘੁਜੀਤ ਵਿਰਕ ਕੀ ਲੱਗਦਾ ਇਹਨਾਂ ਦਾ? ਖੁੱਲ੍ਹ ਕੇ ਦੱਸਣ ਕੌਮ ਨੂੰ। ਦੂਜੇ ਬੰਨੇ ਸਪਸ਼ਟ ਕਰਨ ਇਹ ਅੱਜ ਤੱਕ ਜੋ ਜਿਹੜਾ ਲੀਡਰ ਹੁੰਦਾ ਨਾ, ਪ੍ਰਕਾਸ਼ ਸਿੰਘ ਬਾਦਲ ਵੀ ਕਦੇ ਮੂਹਰੇ ਆ ਕੇ ਨਹੀਂ ਤੀ ਜਨਤਕ ਬੋਲਿਆ, ਉਹ ਵੀ ਬੈਕ ਤੇ ਰਹਿ ਕੇ ਕੰਮ ਕਰਦਾ ਹੁੰਦਾ ਸੀ, ਉਹਦਾ ਮੁੰਡਾ ਵੀ ਇਹੀ ਕਰ ਰਿਹਾ। ਜਦੋਂ ਜਿਵੇਂ ਮੈਂ ਕਹਿ ਰਿਹਾ ਵੀ ਭਗਵੰਤ ਮਾਨ ਮੁੱਖ ਮੰਤਰੀ ਆਪਾਂ ਨੂੰ ਬਣਿਆ ਵਾ ਦਿੰਦਾ, ਪਰ ਚਲਾਉਣੇ ਤਾਂ ਦਿੱਲੀ ਵਾਲੇ ਨੇ, ਕੇਜਰੀਵਾਲ ਹੋਣੀ। ਇਸੇ ਤਰ੍ਹਾਂ ਜੇ ਕਾਂਗਰਸ ਵਾਲਿਆਂ ਦਾ ਬਣ ਜਾਂਦਾ, ਉਹਨੂੰ ਉਹਨੂੰ ਰਾਹੁਲ ਹੋਣੀ ਚਲਾਉਂਦੇ ਹੁੰਦੇ ਨੇ। ਇਹੀ ਕਾਰਨ ਹੈ, ਇਹੀ ਇਹ ਸਿਸਟਮ ਰਾਜਨੀਤਿਕ ਸਿਸਟਮ ਹੈ, ਧਰਮ ਚਲਾਇਆ ਏ, ਚਲਾਉਣੇ ਇਹਨਾਂ ਨੇ ਨੇ ਲਿਫਾਫੇ ਚੋਂ ਕੱਢ ਕੱਢ ਕੇ ਜਥੇਦਾਰ ਬਣਾਉਂਦੇ ਨੇ, ਜਾਂ ਜੀ ਕਰਦਾ ਹਟਾ ਦਿੰਦੇ ਨੇ, ਜਿਹਦੇ ਕਰਕੇ ਕੌਮ ਨੂੰ ਜਾਗਣਾ ਚਾਹੀਦਾ ਸੀ। ਹੁਣ ਹੁਣ ਜਿਹੜੀਆਂ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ, ਦੂਜੀਆਂ ਸੰਪਰਦਾਵਾਂ, ਟਕਸਾਲਾਂ ਨੇ ਠੋਕ ਕੇ ਜਵਾਬ ਦਿੱਤਾ ਵੀ ਅਸੀਂ ਇਹਨਾਂ ਦੇ ਸਮਾਗਮ 'ਚ ਨਹੀਂ ਆਵਾਂਗੇ। ਇੱਥੋਂ ਸਾਨੂੰ ਆਸ ਬੱਝੀ ਆ ਵੀ ਹੁਣ ਪੰਥ 'ਚ ਏਕਾ ਵੀ ਹੋਊਗਾ, ਤੇ ਜਿਵੇਂ ਪਹਿਲਾਂ ਸਜ਼ਾ ਪੂਰੀਆਂ ਭੁਗਤ ਕੇ ਆਏ ਨੇ, ਸਜ਼ਾ ਹੋਈਆਂ ਨੇ ਇਹਨਾਂ ਨੂੰ, ਇਸੇ ਤਰ੍ਹਾਂ ਦੁਬਾਰਾ ਤਿਆਰ ਰਹਿਣ, ਕੌਮ ਭੁੱਲੂਗੀ ਨਹੀਂ, ਇਹਦਾ ਰਿਜ਼ਲਟ ਵੀ ਇਹਨਾਂ ਨੂੰ ਮਿਲੂਗਾ।